ਸਤਿ ਸ਼੍ਰੀ ਅਕਾਲ ਜੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕਹਾਣੀ। ਵੰਸ਼ ਪੁੱਤ, ਤੂੰ ਆ ਗਿਆ ਆ? ਤੈਨੂੰ ਅੱਜ ਛੁੱਟੀ ਆ ਤਾਂ ਇਦਾਂ ਕਰਕੇ ਹੁਣ ਮੇਜ਼ ਦੇ ਉੱਤੇ ਪੌੜੀ ਲਾ ਕੇ ਘਰ ਦੇ ਸਾਰੇ ਪੱਖੇ ਸਾਫ਼ ਕਰ ਦੇ। ਤਾਂ ਵੰਸ਼ ਆਪਣਾ ਕੰਮ ਕਰਨ ਲੱਗ ਜਾਂਦਾ ਆ। ਉਦੋਂ ਹੀ ਵੰਸ਼ ਦੀ ਪਤਨੀ ਕੋਮਲ ਆਪਣੀ ਸੱਸ ਲਈ ਪਾਣੀ ਲੈ ਕੇ ਆ ਜਾਂਦੀ ਆ। ਸੱਸ ਨੂੰ ਪਾਣੀ ਪਿਆ ਕੇ ਕਹਿੰਦੀ ਆ ਕਿ ਮੰਮੀ ਜੀ, ਮੇਰੇ ਪਾਪਾ ਦਾ ਫੋਨ ਆਇਆ ਸੀ, ਉਹਨਾਂ ਨੇ ਮੈਨੂੰ ਕੁਝ ਦਿਨਾਂ ਲਈ ਘਰ ਬੁਲਾਇਆ ਆ। ਪਰ ਕਿਉਂ ਬੁਲਾਇਆ ਆ ਤੈਨੂੰ ਪੇਕੇ? ਮੰਮੀ ਜੀ, ਪਿਛਲੇ ਸੱਤ ਅੱਠ ਮਹੀਨਿਆਂ ਤੋਂ ਮੈਂ ਪੇਕੇ ਨਹੀਂ ਗਈ ਨਾ, ਤਾਂ ਸਾਰੇ ਮੈਨੂੰ ਯਾਦ ਕਰਦੇ ਆ, ਇਸ ਲਈ ਪਾਪਾ ਦਾ ਫੋਨ ਆਇਆ ਸੀ ਕਿ ਸਾਰੇ ਤੈਨੂੰ ਬਹੁਤ ਯਾਦ ਕਰ ਰਹੇ ਆ। ਮੈਂ ਕੁਝ ਦਿਨ ਪੇਕੇ ਰਹਿ ਆਵਾਂ, ਬਸ ਤਿੰਨ ਚਾਰ ਦਿਨ ਰਹਿ ਕੇ ਮੈਂ ਵਾਪਸ ਆ ਜਾਊਂਗੀ। ਚੁੱਪਚਾਪ ਬੈਠੀ ਰਹਿ, ਕਿਤੇ ਨਹੀਂ ਜਾਣਾ। ਚੌਵੀ ਸਾਲ ਉੱਥੇ ਹੀ ਤਾਂ ਰਹੀ ਆ, ਮਨ ਨਹੀਂ ਭਰਿਆ ਤੇਰਾ ਹਜੇ ਤੱਕ? ਜੇ ਤੂੰ ਪੇਕੇ ਚਲੀ ਗਈ ਤਾਂ ਘਰ ਦੇ ਸਾਰੇ ਕੰਮ ਕੌਣ ਕਰੂਗਾ? ਕੋਮਲ ਉਦਾਸ ਹੋ ਕੇ ਵੰਸ਼ ਵੱਲ ਵੇਖਣ ਲੱਗ ਪਈ ਤੇ ਉਹ ਕੁਝ ਨਹੀਂ ਬੋਲਿਆ। ਤਾਂ ਕੋਮਲ ਨੇ ਕਿਹਾ, ਅੱਛਾ ਠੀਕ ਆ ਮੰਮੀ, ਮੈਂ ਕੱਲ੍ਹ ਸਵੇਰੇ ਚਲੀ ਜਾਊਂਗੀ ਤੇ ਸ਼ਾਮ ਨੂੰ ਘਰ ਵਾਪਸ ਆ ਜਾਊਂਗੀ। ਮੈਂ ਕਹਿ ਦਿੱਤਾ ਨਾ ਇੱਕ ਵਾਰ ਕਿ ਨਹੀਂ ਜਾਣਾ। ਤਾਂ ਉਦੋਂ ਹੀ ਵੰਸ਼ ਬੋਲਿਆ, ਮੰਮੀ ਜਾਣ ਦੇ ਨਾ ਉਹਨੂੰ, ਵੈਸੇ ਵੀ ਉਹਨੂੰ ਪੇਕੇ ਗਈ ਹੋਈ ਨੂੰ ਕਿੰਨੇ ਮਹੀਨੇ ਹੋ ਗਏ ਆ, ਦੋ ਦਿਨ ਰਹਿ ਆਊਗੀ ਤਾਂ ਉਹਦਾ ਮਨ ਵੀ ਬਹਿਲ ਜਾਊਗਾ। ਵੈਸੇ ਵੀ ਤਾਂ ਘਰ ਆ ਕੇ ਸਾਰੇ ਕੰਮ ਉਸੇ ਨੇ ਹੀ ਤਾਂ ਕਰਨੇ ਆ, ਤਾਂ ਦੋ ਚਾਰ ਦਿਨ ਵਿੱਚ ਕੀ ਫਰਕ ਪੈ ਜਾਊਗਾ? ਤੂੰ ਤਾਂ ਚੁੱਪ ਹੀ ਕਰ, ਬੜੀ ਤਰਫਦਾਰੀ ਕਰ ਰਿਹਾ ਆ ਆਪਣੀ ਪਤਨੀ ਦੀ। ਤੈਨੂੰ ਜਿਹੜਾ ਕੰਮ ਕਰਨ ਨੂੰ ਕਿਹਾ ਆ ਚੁੱਪਚਾਪ ਉਹ ਕਰ। ਸਾਨੂੰ ਤਾਂ ਦੋ ਦੋ ਸਾਲ ਲੰਘ ਜਾਂਦੇ ਸੀ, ਕਦੀ ਪੇਕਿਆਂ ਦੀ ਯਾਦ ਨਹੀਂ ਸੀ ਆਉਂਦੀ। ਘਰ ਪਰਿਵਾਰ ਵਿੱਚ ਇੰਨੇ ਵਿਅਸਤ ਹੋ ਜਾਂਦੇ ਸੀ ਕਿ ਪੇਕਿਆਂ ਦਾ ਨਾਮ ਹੀ ਕੋਈ ਲੈਣ ਨਹੀਂ ਸੀ ਦਿੰਦਾ, ਤੇ ਇਹਨਾਂ ਨੂੰ ਵੇਖੋ, ਚਾਰ ਦਿਨ ਬਾਅਦ ਹੀ ਪੇਕਿਆਂ ਦੀ ਯਾਦ ਆ ਜਾਂਦੀ ਆ। ਭਾਈ ਸਾਨੂੰ ਤਾਂ ਸਾਡੀ ਸੱਸ ਨੇ ਕਦੀ ਪੇਕੇ ਜਾਣ ਨਹੀਂ ਸੀ ਦਿੱਤਾ, ਕਈ ਕਈ ਮਿੰਨਤਾਂ ਦੇ ਬਾਅਦ ਸਾਲ ਦੋ ਸਾਲ ਵਿੱਚ ਇੱਕ ਵਾਰ ਜਾਣ ਦਿੰਦੇ ਸੀ। ਕੋਮਲ ਵਿਚਾਰੀ ਚੁੱਪਚਾਪ ਘਰ ਦੇ ਕੰਮਾਂ 'ਚ ਲੱਗ ਜਾਂਦੀ ਆ। ਫਿਰ ਕੁਝ ਦਿਨ ਬਾਅਦ ਵੰਸ਼ ਤੇ ਕੋਮਲ ਤਿਆਰ ਹੋ ਕੇ ਬਾਹਰ ਜਾਣ ਲੱਗਦੇ ਆ ਤਾਂ ਮਾਂ ਨੂੰ ਵੰਸ਼ ਕਹਿੰਦਾ ਆ, ਮੰਮੀ ਮੈਂ ਤੇ ਕੋਮਲ ਫਿਲਮ ਵੇਖਣ ਚੱਲੇ ਆ, ਸ਼ਾਮ ਤੱਕ ਵਾਪਸ ਆ ਜਾਵਾਂਗੇ। ਕਿਉਂ ਭਾਈ, ਫਿਲਮ ਦਾ ਪ੍ਰੋਗਰਾਮ ਕਦੋਂ ਬਣਾ ਲਿਆ ਤੁਸੀਂ? ਕਿਹੜੀ ਖੁਸ਼ੀ ਵਿੱਚ ਜਾ ਰਹੇ ਹੋ? ਕੋਈ ਲੋੜ ਨਹੀਂ ਆ ਘਰੋਂ ਬਾਹਰ ਜਾਣ ਦੀ, ਘਰ ਦੀ ਬਹੂ ਘਰ ਹੀ ਚੰਗੀ ਲੱਗਦੀ ਆ। ਚੱਲ ਜਾ ਅੰਦਰ ਜਾ ਕੇ ਕੋਈ ਕੰਮ ਕਰ। ਪਰ ਮੰਮੀ ਜੀ, ਮੈਂ ਤਾਂ ਘਰ ਦੇ ਸਾਰੇ ਕੰਮ ਕਰ ਦਿੱਤੇ ਆ, ਸ਼ਾਮ ਦਾ ਖਾਣਾ ਵੀ ਬਣਾ ਦਿੱਤਾ ਆ, ਕੱਪੜੇ ਵੀ ਪ੍ਰੈਸ ਕਰ ਦਿੱਤੇ ਆ, ਭਾਂਡੇ ਵੀ ਸਾਫ਼ ਕਰ ਦਿੱਤੇ ਆ, ਕੋਈ ਕੰਮ ਨਹੀਂ ਬਚਿਆ। ਘਰਾਂ 'ਚ ਬਹੁਤ ਕੰਮ ਹੁੰਦੇ ਆ, ਜਾ ਕੇ ਵੇਖ ਲਾ, ਕੋਈ ਨਾ ਕੋਈ ਕੰਮ ਦੇਖ ਹੀ ਜਾਊਗਾ ਤੈਨੂੰ। ਬਾਹਰ ਜਾਣ ਦਾ ਤਾਂ ਤੈਨੂੰ ਬਹਾਨਾ ਚਾਹੀਦਾ ਬਸ।
ਅਸੀਂ ਤਾਂ ਕਦੀ ਨਹੀਂ ਸੀ ਗਏ ਫਿਲਮਾਂ ਵੇਖਣ ਤੇ ਨਾ ਹੀ ਕਦੀ ਕਿਸੇ ਨੇ ਜਾਣ ਦਿੱਤਾ ਸੀ। ਤੇ ਘਰ ਵੀ ਤਾਂ ਟੀਵੀ ਹੈਗਾ ਹੀ ਆ, ਉਹ ਕਾਹਦੇ ਲਈ ਰੱਖਿਆ ਆ? ਹਰ ਮਹੀਨੇ ਦਾ ਰਿਚਾਰਜ ਕਰਾ ਲੈਂਦੇ ਹੋ ਤੁਸੀਂ ਤੇ ਫਿਲਮ ਵੇਖਣ ਲਈ ਬਾਹਰ ਜਾਂਦੇ ਹੋ। ਵੰਸ਼ ਚੁੱਪਚਾਪ ਸੋਫੇ ਤੇ ਬਹਿ ਗਿਆ ਤੇ ਕੋਮਲ ਵੀ ਉਦਾਸ ਹੋ ਕੇ ਆਪਣੇ ਕਮਰੇ 'ਚ ਚਲੀ ਗਈ। ਕੁਝ ਦਿਨਾਂ ਬਾਅਦ ਵੰਸ਼ ਮਾਂ ਕੋਲੋਂ ਪੁੱਛਦਾ ਆ, ਮੰਮੀ ਅੱਜ ਤੁਸੀਂ ਡਿਨਰ ਵਿੱਚ ਕੀ ਖਾਓਗੇ? ਕਿਉਂ ਪੁੱਤ, ਕੀ ਅੱਜ ਤੂੰ ਖਾਣਾ ਬਣਾ ਰਿਹਾ ਆ? ਤੈਨੂੰ ਅੱਜ ਕੀ ਸੁੱਝੀ? ਨਹੀਂ ਮਾਂ, ਖਾਣਾ ਮੈਂ ਨਹੀਂ ਬਣਾ ਰਿਹਾ, ਖਾਣਾ ਤਾਂ ਮੈਂ ਬਾਹਰੋਂ ਮੰਗਵਾ ਰਿਹਾ ਆ। ਕਿਉਂ ਭਾਈ, ਖਾਣਾ ਬਾਹਰੋਂ ਕਿਉਂ ਆਊਗਾ? ਬਹੂ ਦੇ ਘਰ ਹੁੰਦੇ ਹੋਏ ਖਾਣਾ ਬਾਹਰੋਂ ਮੰਗਵਾਉਣ ਦੀ ਕੀ ਲੋੜ ਆ? ਮੰਮੀ, ਉਹ ਅੱਜ ਨਾ ਕੋਮਲ ਦੀ ਸਿਹਤ ਠੀਕ ਨਹੀਂ ਆ, ਤਾਂ ਉਹਦੇ ਕੋਲੋਂ ਖਾਣਾ ਨਹੀਂ ਬਣੂਗਾ, ਇਸ ਲਈ ਮੈਂ ਸੋਚਿਆ ਖਾਣਾ ਅੱਜ ਮੈਂ ਬਾਹਰੋਂ ਹੀ ਮੰਗਵਾ ਲੈਂਦਾ ਆ। ਐਡੀ ਵੀ ਕਿਹੜੀ ਉਹਦੀ ਸਿਹਤ ਖਰਾਬ ਹੋ ਗਈ ਜਿਹੜਾ ਉਹ ਖਾਣਾ ਵੀ ਨਹੀਂ ਬਣਾ ਸਕਦੀ? ਮੰਮੀ, ਉਹਨੂੰ ਬਹੁਤ ਤੇਜ਼ ਬੁਖਾਰ ਆ, ਉਹਦਾ ਸਰੀਰ ਤਪ ਰਿਹਾ ਆ, ਉਹਦੇ ਸਰੀਰ 'ਚ ਦਰਦ ਵੀ ਹੋ ਰਿਹਾ ਆ। ਬੁਖਾਰ ਹੀ ਆ ਨਾ, ਕੋਈ ਉਹਦੀ ਹੱਡੀ ਤਾਂ ਨਹੀਂ ਟੁੱਟ ਗਈ ਕਿ ਖਾਣਾ ਨਾ ਬਣ ਸਕੇ? ਸਾਨੂੰ ਵੀ ਬੁਖਾਰ ਚੜ੍ਹਦਾ ਹੀ ਸੀ, ਸਾਡੀ ਵੀ ਸਿਹਤ ਖਰਾਬ ਹੁੰਦੀ ਸੀ, ਸਾਨੂੰ ਤਾਂ ਕਦੇ ਕਿਸੇ ਨੇ ਆਰਾਮ ਨਹੀਂ ਕਰਨ ਦਿੱਤਾ ਸੀ। ਬੁਖਾਰ ਵਿੱਚ ਤਪਦੇ ਹੋਏ ਵੀ ਅਸੀਂ ਸਾਰਾ ਘਰ ਦਾ ਕੰਮ ਕਰਦੇ ਸੀ। ਮਾਂ ਪੁੱਤ ਦੀਆਂ ਗੱਲਾਂ ਸੁਣ ਕੇ ਕੋਮਲ ਕਮਰੇ ਤੋਂ ਬਾਹਰ ਆ ਜਾਂਦੀ ਆ ਤੇ ਕਹਿੰਦੀ ਆ, ਵੰਸ਼ ਰਹਿਣ ਦੋ ਤੁਸੀਂ, ਮੈਂ ਖਾਣਾ ਬਣਾ ਲਵਾਂਗੀ। ਵੰਸ਼ ਕਹਿੰਦਾ ਆ, ਤੂੰ ਬਹਿ ਜਾ ਕੋਮਲ, ਤੇ ਮਾਂ ਅੱਜ ਤਾਂ ਮੈਂ ਤੇਰੇ ਨਾਲ ਗੱਲ ਕਰਕੇ ਹੀ ਰਹੂੰਗਾ। ਹਾਂ ਤਾਂ ਖਾਣਾ ਤਾਂ ਬਣਾਉਣਾ ਹੀ ਪਊਗਾ, ਕਿਹੜਾ ਅਹਿਸਾਨ ਕਰ ਦਊਗੀ ਖਾਣਾ ਬਣਾ ਕੇ? ਇਹ ਤਾਂ ਬਹੂ ਦਾ ਕੰਮ ਹੁੰਦਾ ਆ, ਨਾਲੇ ਘਰ ਦੀ ਜ਼ਿੰਮੇਵਾਰੀ ਚੁੱਕਣਾ ਤੇ ਖਾਣਾ ਬਣਾਉਣਾ ਇਹਦਾ ਹੀ ਤਾਂ ਪਰ ਫਰਜ਼ ਆ। ਹਰ ਦੂਜੇ ਤੀਜੇ ਦਿਨ ਮੂੰਹ ਚੁੱਕ ਕੇ ਕਿਤੇ ਨਾ ਕਿਤੇ ਤੁਰ ਪੈਂਦੇ ਹੋ, ਕਦੀ ਪੇਕੇ ਕਦੀ ਫਿਲਮ। ਪਰ ਅਸੀਂ ਜਦੋਂ ਵੀ ਕਿਤੇ ਜਾਣ ਲਈ ਤਿਆਰ ਹੁੰਦੇ ਹਾਂ, ਤੁਸੀਂ ਜਾਣ ਕਿੱਥੇ ਦਿੰਦੇ ਹੋ ਸਾਨੂੰ? ਤਾਂ ਠੀਕ ਆ ਨਾ, ਜਦ ਮੈਂ ਅੱਜ ਤੱਕ ਕਿਤੇ ਬਾਹਰ ਨਹੀਂ ਗਈ, ਕਈ ਸਾਲ ਬੀਤ ਜਾਂਦੇ ਆ ਕਿ ਪੇਕੇ ਵੀ ਨਹੀਂ ਜਾਂਦੀ ਮੈਂ ਤੇ ਨਾ ਹੀ ਕਦੀ ਬਾਹਰ ਘੁੰਮਣ ਗਈ ਆ, ਤੇ ਤੁਸੀਂ ਤਾਂ ਇੱਕ ਤੋਂ ਇੱਕ ਵੱਧ ਕੇ ਨਵੇਂ ਤੋਂ ਨਵੇਂ ਸ਼ੌਂਕ ਪਾਲੇ ਆ। ਮੰਮੀ, ਤੁਹਾਨੂੰ ਕੀ ਪਰੇਸ਼ਾਨੀ ਆ? ਤੁਸੀਂ ਹਰ ਗੱਲ ਵਿੱਚ ਆਪਣੀ ਤੁਲਨਾ ਕੋਮਲ ਨਾਲ ਕਿਉਂ ਕਰਦੇ ਹੋ? ਇੱਕ ਗੱਲ ਦੱਸੋ, ਜਦੋਂ ਤੁਹਾਡੀ ਸਿਹਤ ਖਰਾਬ ਹੁੰਦੀ ਸੀ ਤਾਂ ਕੀ ਤੁਸੀਂ ਆਪਣੀ ਮਰਜ਼ੀ ਨਾਲ ਖੁਸ਼ੀ ਨਾਲ ਉੱਠ ਕੇ ਘਰ ਦੇ ਕੰਮ ਕਰਦੇ ਸੀ? ਤੁਹਾਡੇ ਕੋਲੋਂ ਜ਼ਬਰਦਸਤੀ ਕਰਵਾਏ ਜਾਂਦੇ ਸੀ ਜਾਂ ਇਵੇਂ ਕਹੋ ਕਿ ਧੱਕੇ ਨਾਲ ਕਰਵਾਏ ਜਾਂਦੇ ਸੀ? ਤੇ ਅੱਜ ਤੁਸੀਂ ਉਹੀ ਕਰ ਰਹੇ ਹੋ। ਸਿਹਤ ਖਰਾਬ ਹੋਣ ਤੇ ਕੀ ਤੁਹਾਡਾ ਆਰਾਮ ਕਰਨ ਨੂੰ ਜੀਅ ਨਹੀਂ ਸੀ ਕਰਦਾ? ਤੇ ਜਦੋਂ ਤੁਸੀਂ ਪੇਕੇ ਜਾਣਾ ਚਾਹੁੰਦੇ ਸੀ, ਜਦੋਂ ਤੁਹਾਨੂੰ ਰੋਕਿਆ ਜਾਂਦਾ ਸੀ, ਤੁਹਾਡਾ ਦਿਲ ਤੜਫਦਾ ਸੀ ਜਾਂ ਨਹੀਂ ਪੇਕੇ ਜਾਣ ਲਈ? ਤੇ ਜੇ ਕਦੀ ਪਾਪਾ ਦੇ ਨਾਲ ਤੁਹਾਡੇ ਕਿਤੇ ਬਾਹਰ ਜਾਣ ਨੂੰ ਜੀਅ ਕਰਦਾ ਸੀ ਤੇ ਤੁਹਾਨੂੰ ਰੋਕ ਦਿੱਤਾ ਜਾਂਦਾ ਸੀ ਤਾਂ ਤੁਹਾਨੂੰ ਕਿਵੇਂ ਲੱਗਦਾ ਸੀ? ਤੁਹਾਨੂੰ ਖੁਸ਼ੀ ਹੁੰਦੀ ਸੀ ਕਿ ਤੁਸੀਂ ਆਪਣਾ ਮਨ ਨਹੀਂ ਸੀ ਮਾਰਦੇ? ਅਚਾਨਕ ਮਾਂ ਅਤੀਤ ਵਿੱਚ ਚਲੀ ਜਾਂਦੀ ਆ ਕਿ ਜਦੋਂ ਕਦੀ ਬੁਖਾਰ ਵਿੱਚ ਤੜਫ ਰਹੀ ਹੁੰਦੀ ਸੀ ਤਾਂ ਉਹਦੀ ਸੱਸ ਮਾਂ।
ਉਹਨੂੰ ਜ਼ਬਰਦਸਤੀ ਉਠਾ ਕੇ ਘਰ ਦੇ ਕੰਮ ਕਰਵਾਉਂਦੀ ਸੀ ਉਹਦੇ ਕੋਲੋਂ। ਖੁਦ ਕਦੀ ਖਾਣਾ ਨਹੀਂ ਸੀ ਬਣਾਉਂਦੀ। ਉਹਨੂੰ ਇਹੀ ਕਹਿੰਦੀ ਸੀ ਕਿ ਬੁਖਾਰ ਆ ਤਾਂ ਹੱਥ ਪੈਰ ਤਾਂ ਨਹੀਂ ਟੁੱਟੇ, ਤੈਨੂੰ ਬੁਖਾਰ ਚੜ੍ਹ ਗਿਆ ਆ ਤਾਂ ਇਹਦਾ ਮਤਲਬ ਇਹ ਨਹੀਂ ਤੂੰ ਸਾਰੇ ਪਰਿਵਾਰ ਨੂੰ ਭੁੱਖਾ ਮਾਰੇਂਗੀ। ਚੱਲ ਉੱਠ ਕੇ ਖਾਣਾ ਬਣਾ, ਸਾਰੇ ਭੁੱਖੇ ਬੈਠੇ ਆ। ਇੱਕ ਵਾਰ ਤਾਂ ਜਦੋਂ ਮੇਲਾ ਵੇਖਣ ਚੱਲੀ ਸੀ ਤਾਂ ਸੱਸ ਨੇ ਕਿਹਾ ਸੀ, ਇੰਨੇ ਵੱਡੇ ਮੇਲੇ 'ਚ ਧੱਕੇ ਖਾਣ ਜਾਣਾ ਆ, ਚੁੱਪਚਾਪ ਘਰ ਬਹਿ ਤੇ ਜੋ ਖਾਣਾ ਆ ਘਰ ਹੀ ਮੰਗਵਾ ਦੇਨੀ ਆ ਤੈਨੂੰ। ਤੇ ਮੇਲੇ ਵਿੱਚ ਕੀ ਕਰਨ ਜਾਣਾ ਆ ਤੂੰ, ਜਲੇਬੀਆਂ ਹੀ ਖਾਣ ਜਾਣਾ ਆ ਜਾਂ ਪਕੌੜੇ ਖਾਏਂਗੀ ਜਾਂ ਧੱਕੇ ਖਾ ਕੇ ਘਰ ਆ ਜਾਏਂਗੀ? ਚੱਲ ਜਾ ਪੁੱਤ, ਤੂੰ ਬਾਜ਼ਾਰੋਂ ਇਹਨੂੰ ਜਲੇਬੀਆਂ ਲਿਆ ਕੇ ਦੇ ਤੇ ਬਹੂ ਤੂੰ ਚਾਹ ਬਣਾ। ਬਿਲਕੁਲ ਇਵੇਂ ਹੀ ਆਪਣੀ ਸੱਸ ਨੂੰ ਇੱਕ ਵਾਰ ਕਿਹਾ ਸੀ ਕਿ ਮੈਨੂੰ ਪੇਕੇ ਜਾਣ ਦੇਵੋ, ਤਾਂ ਉਹ ਕਹਿੰਦੀ ਸੀ ਕਿ ਇੰਨੇ ਸਾਲ ਮਾਂ ਦੇ ਕੋਲ ਹੀ ਰਹੀ ਆ, ਤੇਰਾ ਮਨ ਨਹੀਂ ਭਰਿਆ, ਹੁਣ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਸਾਂਭ। ਤਿੰਨ ਤਿੰਨ ਸਾਲ ਸਾਨੂੰ ਲੰਘ ਜਾਂਦੇ ਸੀ, ਅਸੀਂ ਪੇਕੇ ਨਹੀਂ ਸੀ ਜਾਂਦੇ, ਤੂੰ ਦੋ ਸਾਲ ਬਾਅਦ ਹੀ ਤੜਫਣ ਲੱਗ ਪੈਨੀ ਆ। ਚੱਲ ਅੰਦਰ ਜਾ ਕੇ ਵੇਖ, ਕੱਪੜੇ ਧੋਣ ਵਾਲੇ ਪਏ ਆ, ਜਾ ਕੇ ਧੋ। ਮੰਮੀ, ਮੰਮੀ ਕਿੱਥੇ ਗਵਾਚ ਗਈ? ਮੰਮੀ ਤੁਹਾਡੇ ਨਾਲ ਜੇ ਇਹ ਸਭ ਕੁਝ ਹੁੰਦਾ ਰਿਹਾ ਆ ਤਾਂ ਕੀ ਤੁਹਾਨੂੰ ਚੰਗਾ ਲੱਗਦਾ ਸੀ ਜਿਹੜਾ ਤੁਸੀਂ ਅੱਜ ਉਹ ਸਾਰਾ ਕੁਝ ਆਪਣੀ ਬਹੂ ਦੇ ਨਾਲ ਦੁਹਰਾ ਰਹੇ ਹੋ? ਤੁਸੀਂ ਕੀ ਚਾਹੁੰਦੇ ਹੋ ਕਿ ਜਿਵੇਂ ਤੁਸੀਂ ਤੜਫਦੇ ਰਹੇ ਹੁਣ ਤੁਹਾਡੀ ਬਹੂ ਵੀ ਤੜਫੇ? ਇਹਦੇ ਨਾਲ ਕੀ ਹੋਊਗਾ ਮੰਮੀ? ਉਸ ਵੇਲੇ ਜੇ ਤੁਹਾਨੂੰ ਦਾਦੀ ਨੇ ਤਰਸਾਇਆ ਸੀ ਹਰ ਚੀਜ਼ ਲਈ, ਹੁਣ ਜ਼ਰੂਰੀ ਤਾਂ ਨਹੀਂ ਕਿ ਤੁਸੀਂ ਵੀ ਉਵੇਂ ਹੀ ਕਰੋ। ਸਾਰੀ ਉਮਰ ਤੁਹਾਡਾ ਦਿਲ ਦੁਖ ਦੁਖਦਾ ਰਿਹਾ ਤੇ ਅੱਜ ਤੁਸੀਂ ਆਪਣੀ ਬਹੂ ਦਾ ਦਿਲ ਦੁਖਾਓਗੇ। ਤੁਸੀਂ ਜੋ ਸਹਿਣ ਕੀਤਾ ਉਹੀ ਅੱਜ ਤੁਹਾਡੀ ਬਹੂ ਵੀ ਸਹਿਣ ਕਰੇ। ਸੋਚੋ, ਜੇ ਉਸ ਵੇਲੇ ਤੁਹਾਨੂੰ ਬੁਰਾ ਲੱਗਦਾ ਸੀ, ਅੱਜ ਤੁਹਾਡੀ ਬਹੂ ਨੂੰ ਵੀ ਤਾਂ ਬੁਰਾ ਲੱਗਦਾ ਹੋਊਗਾ। ਜੇ ਉਸ ਵੇਲੇ ਦਾ ਗੁੱਸਾ ਅੱਜ ਆਪਣੀ ਬਹੂ ਤੇ ਕੱਢੋਗੇ ਤਾਂ ਤੁਹਾਨੂੰ ਕੁਝ ਹਾਸਲ ਹੋਊਗਾ? ਕੀ ਉਹ ਵੇਲਾ ਤੁਸੀਂ ਜੋ ਕਰਨਾ ਚਾਹੁੰਦੇ ਸੀ ਨਹੀਂ ਕਰ ਪਾਏ ਤਾਂ ਅੱਜ ਤੁਸੀਂ ਆਪਣੀ ਬਹੂ ਤੇ ਕੀ ਉਹੀ ਰੋਕ ਲਗਾਓਗੇ? ਤਾਂ ਕੀ ਉਹ ਵੇਲਾ ਵਾਪਸ ਮੁੜ ਸਕਦਾ ਆ? ਨਹੀਂ ਮੰਮੀ, ਕਦੀ ਨਹੀਂ। ਤੁਹਾਡਾ ਬੀਤਿਆ ਹੋਇਆ ਸਮਾਂ ਵਾਪਸ ਮੁੜ ਕੇ ਨਹੀਂ ਆ ਸਕਦਾ। ਬਸ ਇੱਕ ਹੀ ਸੂਰਤ ਆ ਕਿ ਜੇ ਤੁਸੀਂ ਆਪਣੇ ਮਨ ਦੇ ਸਾਰੇ ਅਰਮਾਨ ਆਪਣੀ ਬਹੂ ਤੋਂ ਪੂਰੇ ਕਰੋ। ਇਹੋ ਜਿਹੀ ਜ਼ਿੰਦਗੀ ਤੁਸੀਂ ਜੀਣਾ ਚਾਹੁੰਦੇ ਸੀ, ਉਹ ਸਾਰੀਆਂ ਖੁਸ਼ੀਆਂ ਆਪਣੀ ਬਹੂ ਨੂੰ ਦਵੋ, ਫਿਰ ਵੇਖਿਓ ਤੁਹਾਡੇ ਮਨ ਨੂੰ ਕਿੰਨੀ ਸੰਤੁਸ਼ਟੀ ਮਿਲਦੀ ਆ। ਮੰਮੀ, ਉਸ ਵੇਲੇ ਜੇ ਤੁਸੀਂ ਜਾਂ ਪਾਪਾ ਨੇ ਆਪਣੇ ਲਈ ਆਵਾਜ਼ ਨਹੀਂ ਚੁੱਕੀ ਤਾਂ ਕੀ ਅੱਜ ਕੋਮਲ ਦੇ ਲਈ ਕੋਈ ਵੀ ਆਵਾਜ਼ ਨਹੀਂ ਉਠਾ ਸਕਦਾ? ਮੰਮੀ, ਮੈਂ ਉਹਦੇ ਲਈ ਆਵਾਜ਼ ਜ਼ਰੂਰ ਉਠਾਊਂਗਾ। ਇੱਕ ਪਤੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਆ। ਤੇ ਮੰਮੀ, ਤੁਹਾਨੂੰ ਤਾਂ ਆਪਣੀ ਬਹੂ ਦਾ ਸਾਥ ਦੇਣਾ ਚਾਹੀਦਾ ਆ। ਜੇ ਇੱਕ ਔਰਤ ਹੋ ਕੇ ਤੁਸੀਂ ਦੂਜੀ ਔਰਤ ਦਾ ਦਰਦ ਨਹੀਂ ਸਮਝੋਗੇ ਤਾਂ ਮੇਰੇ ਵਰਗੇ ਮਰਦ ਤਾਂ ਆਪਣੀ ਪਤਨੀ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣਗੇ, ਪਰ ਮੈਂ ਆਪਣੀ ਪਤਨੀ ਦਾ ਪੂਰਾ ਸਾਥ ਦਊਂਗਾ। ਤੇ ਇਹ ਪਰੰਪਰਾ ਕਦੋਂ ਤੱਕ ਚੱਲੂਗੀ? ਕੱਲ੍ਹ ਜਿਹੋ ਜਿਹੀ ਸੱਸ ਤੁਹਾਨੂੰ ਮਿਲੀ ਸੀ, ਅੱਜ ਤੁਸੀਂ ਆਪਣੀ ਬਹੂ ਦੇ ਲਈ ਉਹੋ ਜਿਹੀ ਸੱਸ ਬਣ ਗਏ ਹੋ। ਮੰਮੀ, ਪਰ ਮੈਂ ਇਵੇਂ ਨਹੀਂ ਹੋਣ ਦੇਵਾਂਗਾ। ਮੈਂ ਉਹਦੇ ਲਈ ਆਵਾਜ਼ ਜ਼ਰੂਰ ਉਠਾਊਂਗਾ, ਤੁਹਾਨੂੰ ਚੰਗਾ ਲੱਗੇ ਜਾਂ ਨਾ ਲੱਗੇ। ਬਸ ਪੁੱਤ, ਬਸ ਕਰ, ਮੈਂ ਸਮਝ ਗਈ, ਚੰਗੀ ਤਰ੍ਹਾਂ ਸਮਝ ਗਈ ਪੁੱਤ।
ਤੂੰ ਠੀਕ ਕਹਿੰਦਾ ਆ ਕਿ ਉਸ ਵੇਲੇ ਬਸ ਮੈਂ ਕੰਮ ਹੀ ਕਰਦੀ ਰਹੀ, ਚਾਹੇ ਮੈਂ ਕਿੰਨੀ ਵੀ ਬਿਮਾਰ ਹੁੰਦੀ ਸੀ, ਮੈਨੂੰ ਆਰਾਮ ਕਰਨ ਦਾ ਕੋਈ ਅਧਿਕਾਰ ਨਹੀਂ ਸੀ, ਬਸ ਜ਼ਬਰਦਸਤੀ ਕੰਮ ਕਰਾਏ ਜਾਂਦੇ ਸੀ। ਜਿਵੇਂ ਮੇਰੀ ਸੱਸ ਮੇਰੇ ਕੋਲੋਂ ਕੰਮ ਕਰਵਾਉਂਦੀ ਸੀ, ਅੱਜ ਉਹ ਸਭ ਮੈਂ ਆਪਣੀ ਬਹੂ ਕੋਲੋਂ ਕਰਵਾ ਰਹੀ ਹਾਂ। ਜਿਵੇਂ ਮੇਰੀ ਸੱਸ ਮੇਰੇ ਨਾਲ ਕਰਦੀ ਸੀ, ਬਸ ਹੁਣ ਹੋਰ ਨਹੀਂ। ਇਹ ਪਰੰਪਰਾ ਕਦੀ ਤਾਂ ਟੁੱਟਣੀ ਚਾਹੀਦੀ ਸੀ ਤੇ ਇਹਦੀ ਸ਼ੁਰੂਆਤ ਮੈਂ ਕਰੂੰਗੀ। ਜਿਸ ਤਰ੍ਹਾਂ ਮੈਂ ਮਨ ਮਾਰ ਕੇ ਜਿਉਂਦੀ ਰਹੀ, ਮੇਰੀ ਬਹੂ ਤਾਂ ਮਨ ਮਾਰ ਕੇ ਕਦੀ ਵੀ ਨਹੀਂ ਜ਼ਿੰਦਗੀ ਬਿਤਾਊਗੀ। ਮੈਨੂੰ ਮਾਫ਼ ਕਰ ਦੇ ਕੋਮਲ ਪੁੱਤ, ਮੈਂ ਅੱਜ ਤੱਕ ਤੇਰੇ ਨਾਲ ਬਹੁਤ ਗਲਤ ਕੀਤਾ, ਪਰ ਅੱਜ ਦੇ ਬਾਅਦ ਇਵੇਂ ਕਦੀ ਨਹੀਂ ਹੋਊਗਾ। ਮੰਮੀ ਜੀ, ਤੁਸੀਂ ਮਾਫ਼ੀ ਨਾ ਮੰਗੋ, ਤੁਸੀਂ ਆਪਣੀ ਸੋਚ ਬਦਲ ਲਈ, ਮੇਰੇ ਲਈ ਇਹੀ ਕਾਫੀ ਆ। ਹੁਣ ਜਾ ਕੋਮਲ ਬਹੂ, ਜਾ ਕੇ ਤੂੰ ਆਰਾਮ ਕਰ ਲਾ ਤੇ ਹਾਂ, ਖਾਣਾ ਬਾਹਰੋਂ ਨਹੀਂ ਆਊਗਾ। ਵੰਸ਼ ਬੋਲਿਆ। ਕੀ ਮੰਮੀ, ਤੁਹਾਨੂੰ ਪਤਾ ਆ ਕੋਮਲ ਬਿਮਾਰ ਆ ਫਿਰ ਵੀ? ਹਾਂ ਤਾਂ ਮੈਂ ਕਦੋਂ ਕਿਹਾ ਹੈ ਕਿ ਖਾਣਾ ਕੋਮਲ ਬਣਾਊਗੀ? ਖਾਣਾ ਤਾਂ ਅੱਜ ਮੈਂ ਬਣਾਉਂਗੀ ਪੁੱਤ, ਸਾਰੀ ਜ਼ਿੰਦਗੀ ਕੰਮ ਹੀ ਤਾਂ ਕੀਤਾ ਆ। ਉਹ ਤਾਂ ਕੋਮਲ ਆ ਗਈ ਤਾਂ ਉਹਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭ ਲਈਆਂ, ਮੈਨੂੰ ਵੀ ਆਰਾਮ ਮਿਲ ਗਿਆ। ਇਹਦਾ ਮਤਲਬ ਇਹ ਨਹੀਂ ਕਿ ਮੈਂ ਖਾਣਾ ਬਣਾਉਣਾ ਹੀ ਭੁੱਲ ਗਈ ਆ। ਜਾ ਪੁੱਤ, ਤੂੰ ਆਰਾਮ ਕਰ ਲਾ ਤੇ ਨਾਲੇ ਦਵਾਈ ਵੀ ਖਾ ਲਈ, ਛੇਤੀ ਠੀਕ ਹੋ ਜਾਏਂਗੀ ਤੇ ਫਿਰ ਉਹਦੇ ਬਾਅਦ ਆਪਣੇ ਪੇਕੇ ਚਲੀ ਜਾਈਂ। ਤੂੰ ਜਿੰਨੇ ਦਿਨ ਉੱਥੇ ਰਹਿਣਾ ਚਾਹੇ ਪੇਕੇ ਰਹਿ ਆਵੀਂ, ਘਰ ਮੈਂ ਸਾਂਭ ਲਊਂਗੀ। ਤੈਨੂੰ ਕੀ ਲੱਗਦਾ ਆ ਕਿ ਮੈਂ ਘਰ ਦੇ ਕੰਮ ਕਰਨਾ ਭੁੱਲ ਗਈ ਆਂ? ਉਹ ਤਾਂ ਮੈਨੂੰ ਬਹੂ ਦੇ ਬਾਅਦ ਆਰਾਮ ਕਰਨ ਦੀ ਆਦਤ ਜਿਹੀ ਪੈ ਗਈ ਸੀ, ਪਰ ਆਪਣੀ ਬਹੂ ਦੀ ਮਦਦ ਤਾਂ ਮੈਂ ਕਰ ਹੀ ਸਕਦੀ ਆਂ। ਕੋਮਲ ਆਪਣੀ ਸੱਸ ਦੇ ਗਲੇ ਲੱਗ ਗਈ ਤੇ ਵੰਸ਼ ਨੇ ਵੀ ਆ ਕੇ ਆਪਣੀ ਮਾਂ ਤੇ ਪਤਨੀ ਦੋਵਾਂ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਅੱਜ ਵੰਸ਼, ਉਹਦੀ ਮਾਂ ਤੇ ਪਤਨੀ ਸਾਰੇ ਬਹੁਤ ਖੁਸ਼ ਸੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।